ਇਟਲੀ ਦੇ ਵਿੱਚ ਵੀ ਅੱਜ ਤੁਹਾਨੂੰ ਅਸੀਂ ਸਿੰਘਾਂ ਦੇ ਨਾਲ ਮਿਲਾਉਣਾ ਹੈ। ਸੋ ਜੀ, ਇਟਲੀ ਦੇ ਵਿੱਚ ਵੈਸੇ ਤਾਂ ਜੀ ਕਿਰਪਾਨ ਬੈਨ ਆ, ਪਰ ਫੇਰ ਵੀ ਤੁਸੀਂ ਇੱਥੇ ਸ਼ਸਤਰ ਵਿੱਦਿਆ ਜਿਹੜੀ ਹੈਗੀ ਆ ਬੱਚਿਆਂ ਨੂੰ ਦੇ ਰਹੇ ਹੋ ਜੀ।
ਇਟਲੀ ਦੇ ਵਿੱਚ ਸ਼ਸਤਰ ਵਿੱਦਿਆ ਸਿਖਾਉਣ ਦੀ ਇਹ ਨਹੀਂ ਮਨਾਹੀ ਨਹੀਂ ਹੈਗੀ।
ਅੱਛਾ ਜੀ।
ਉਹਨਾਂ ਦੇ ਵੱਲੋਂ ਇਹ ਇੱਕ ਮਾਰਸ਼ਲ ਆਰਟਸ ਹੈ। ਅਤੇ ਇਸ ਦੇ ਰਾਹੀਂ ਆਪਾਂ ਬੱਚਿਆਂ ਨੂੰ ਸ਼ਸਤਰ ਵਿੱਦਿਆ ਵੀ ਸਿਖਾ ਰਹੇ ਹਾਂ, ਨਾਲ ਦੀ ਨਾਲ ਗੁਰਮਤਿ ਵਿੱਦਿਆ ਵੀ ਸਿਖਾ ਰਹੇ ਹਾਂ।
ਹੂੰ
ਇਹ ਇੱਕ ਵਿਦਿਆਲੇ ਦੇ ਰੂਪ ਦੇ ਵਿੱਚ ਆਪਾਂ ਭੁਜੰਗੀਆਂ ਨੂੰ ਪੱਧਰ 'ਤੇ ਲੈ ਕੇ 5 ਸਾਲ ਦੀ ਉਮਰ ਤੋਂ ਲੈ ਕੇ ਅਗਾਂਹ ਦੇ 25 ਸਾਲਾਂ ਤੱਕ ਜੋ ਵਿੱਦਿਆ ਮੁੱਢਲੀ ਹੁੰਦੀ ਹੈ, ਜੋ ਆਪਾਂ ਕਹਿੰਦੇ ਹਾਂ ਨਿਤਨੇਮ ਦੀਆਂ ਬਾਣੀਆਂ ਆਦਿ ਦਸਮ ਸਰਬਲੋਹ ਦੇ ਸੰਥਿਆ ਕਰਾਈ ਜਾਂਦੀ ਹੈ।
ਹੂੰ ਜੀ, ਅੱਛਾ ਜੀ।
ਉਪਰੰਤ ਸ਼ਸਤਰ ਵਿੱਦਿਆ ਦੇ ਨਿਪੁੰਨ ਕੀਤਾ ਜਾਂਦਾ ਹੈ ਸਾਰੇ।
ਪਰ ਇੱਕ ਗੱਲ ਦੇਖੀ ਹੈ ਜੀ ਅਸੀਂ, ਜਾਂ ਅੱਜ ਜਦੋਂ ਗੱਤਕੇ ਦੀ ਗੱਲ ਆਉਂਦੀ ਹੈ ਜੀ ਤਾਂ ਸ਼ਸਤਰ ਵਿੱਦਿਆ ਦੀ ਗੱਲ ਆਉਂਦੀ, ਉਹਦੇ ਵਿੱਚ ਇੱਕ ਚੀਜ਼ਾਂ ਨੂੰ ਮਿਕਸ ਕੀਤਾ ਜਾਂਦਾ, ਅੱਖਾਂ 'ਤੇ ਪੱਟੀ ਬੰਨ੍ਹ ਕੇ ਉਹ ਕੀਤਾ ਜਾਂਦਾ, ਉਹ ਸਟੰਟ ਬਹੁਤ ਸਾਰੇ ਹੋਰ ਤਰ੍ਹਾਂ ਦੇ ਵੀ ਹੋ ਗਏ ਆ ਜੀ, ਕਿ ਉਹਨੂੰ ਤੁਸੀਂ ਸ਼ਸਤਰ ਵਿੱਦਿਆ ਦਾ ਹਿੱਸਾ ਮੰਨਦੇ ਹੋ ਜੀ? ਉਹ ਵੀ ਇਹਨਾਂ ਨੂੰ ਸਿਖਾਇਆ ਜਾਂਦਾ ਜੀ ਤੁਹਾਡੇ ਵੱਲੋਂ?
ਆਪਾਂ ਕਿਸੇ ਨੂੰ ਦਿਖਾਉਣਾ ਕੀ ਹੈ ਵੀ ਆਪਾਂ ਜੰਗ ਕਰ ਸਕਦੇ ਅੱਖਾਂ 'ਤੇ ਪੱਟੀ ਬੰਨ੍ਹ ਕੇ। ਮਹਾਰਾਜ ਦੇ ਓਟ ਆਸਰੇ ਬਾਬਾ ਦੀਪ ਸਿੰਘ ਜੀ ਨੇ ਕੋਈ ਇਹੋ ਜਿਹੀ ਸਿੱਖਿਆ ਨਹੀਂ ਲਈ ਜੀ।
ਹੂੰ ਹੂੰ ਹੂੰ
ਸੀਸ ਤਲੀ 'ਤੇ ਰੱਖ ਕੇ ਕੋਈ ਸਿੱਖਿਆ ਨਹੀਂ ਲਈ ਜਾਂਦੀ, ਕੋਈ ਆਪਾਂ ਇਹਦਾ ਪ੍ਰਦਰਸ਼ਨ ਹੀ ਨਹੀਂ ਕਰ ਸਕਦੇ ਹੈਗੇ।
ਜੀ ਜੀ। ਕਿ ਇਟਲੀ ਦੇ ਵਿੱਚ ਫਿਰ ਕਿਰਤ ਵੀ ਤੁਸੀਂ ਕੀ ਕਰ ਰਹੇ ਹੋ ਜੀ, ਨਾਲ ਤੁਹਾਡਾ ਕੋਈ ਹੋਰ ਵੀ ਕਾਰੋਬਾਰ?
ਮਹਾਰਾਜ ਦੀ ਕਿਰਪਾ ਦੇ ਨਾਲ ਆਪਣਾ ਕਾਰੋਬਾਰ ਹੈ ਅਤੇ ਫੈਕਟਰੀ ਹੈ ਆਪਣੀ।
ਅੱਛਾ ਜੀ। ਅੱਛਾ ਜੀ।
ਹਾਂਜੀ।
ਕਿਸ ਚੀਜ਼ ਦੀ ਹੈ ਜੀ?
ਇਹ ਅਲੂਮੀਨੀਅਮ ਦੀ ਫੈਕਟਰੀ ਹੈ, ਰਗੜਾਈ ਦੀ ਫੈਕਟਰੀ ਹੈ।
ਤੇ ਕਦੋਂ ਤੁਸੀਂ ਇਟਲੀ ਦੇ ਵਿੱਚ ਆ ਜਾਂਦੇ ਹੋ ਜੀ?
ਅਸੀਂ 2 ਸਾਲ ਦੀ ਉਮਰ ਦੇ ਵਿੱਚ ਇਟਲੀ ਵਿੱਚ ਪਹੁੰਚਦੇ ਹਾਂ
ਕਿਉਂਕਿ ਜੋ ਇੱਕ ਛਵੀ ਬਣਾ ਰਹੇ ਆ ਜੀ ਲੋਕ, ਜਾਂ ਉਹ ਉਹਨਾਂ ਨੂੰ ਆਪਾਂ ਵਿਰੋਧੀ ਧਿਰਾਂ ਵੀ ਕਹਿ ਸਕਦੇ ਜੀ ਵੀ ਇਹਨਾਂ ਤੇ ਬਚ ਕੇ ਰਹੋ ਭਾਈ, ਇਹ ਤਾਂ ਜੀ ਗੁੱਟ ਲਾ ਦਿੰਦੇ ਆ।
ਜੀ। ਇਹਦੇ ਵਿੱਚ ਕੋਈ ਦੋ ਦੁਆਇਤ ਨਹੀਂ, ਜਿੰਨੇ ਵੀ ਸ਼ਾਸਤਰ ਨਿਹੰਗ ਸਿੰਘਾਂ ਦੇ ਕੋਲ ਸਾਰੇ ਤੇਜ਼ ਤਰਾਰ ਨੇ। ਪਰ ਇੱਕ ਗੱਲ ਜ਼ਿਕਰਯੋਗ ਹੈ ਵੀ ਚੁਕਾਰਾ ਅੱਜ ਮਹਾਹੀਲ ਤੇ ਦਰਗੁਜਾਸਤ ਹਲਾਲ ਹਸਤ ਬਰਦੰਗ ਵੀ ਸ਼ਮਸ਼ੀਰ ਦਸਤ, ਇਹ ਦਸਵੇਂ ਪਾਤਸ਼ਾਹ ਕਲਗੀਧਰ ਦਰਵੇਸ਼ ਦਾ ਹੁਕਮ ਹੈ ਆਪਾਂ ਨੂੰ ਵੀ ਜਦੋਂ ਸਾਰੇ ਹੀਲੇ ਵਸੀਲੇ ਖਤਮ ਹੋ ਜਾਣ ਤੇ ਸ਼ਸਤਰਧਾਰੀ ਹੋਣਾ ਅਤੇ ਸ਼ਸਤਰ ਨਹੀਂ ਕੱਢਣਾ, ਇਹ ਆਪਣੀ ਗਲਤੀ ਹੈ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਸ ਵਕਤ ਮੈਂ ਇਟਲੀ ਦੇ ਵਿੱਚ ਹਾਂ। ਇਟਲੀ ਦੀਆਂ ਬਹੁਤ ਸਾਰੀਆਂ ਇਤਿਹਾਸਕ ਚੀਜ਼ਾਂ ਬਾਰੇ ਤੁਹਾਨੂੰ ਦਿਖਾਇਆ ਕਿ ਕਿਵੇਂ ਇਟਲੀ ਦੇ ਲੋਕ ਆਪਣੇ ਇਤਿਹਾਸ ਦੇ ਨਾਲ ਜੁੜੇ ਹੋਏ ਨੇ। ਉਹ ਵੈਨਿਸ ਦੀਆਂ ਗਲੀਆਂ ਤੁਸੀਂ ਵੇਖੀਆਂ ਵੀ ਕਿਸ ਤਰ੍ਹਾਂ ਉਹਨਾਂ ਨੂੰ ਹੁਣ ਤੱਕ ਕੱਚਾ ਰੱਖਿਆ ਗਿਆ। ਉਹਨਾਂ ਲੋਕਾਂ ਨੇ ਆਪਣੇ ਇਤਿਹਾਸ ਦੇ ਉੱਤੇ ਕੰਮ ਕੀਤਾ ਅਤੇ ਕਰ ਰਹੇ ਨੇ, ਅਤੇ ਮੈਨੂੰ ਲੱਗਦਾ ਜਿੰਨਾ ਕੁ ਪਿਆਰ ਕਰਦੇ ਨੇ ਕਰਦੇ ਵੀ ਰਹਿਣਗੇ। ਸੋ ਉਸੇ ਤਰ੍ਹਾਂ ਜੇ ਗੱਲ ਕਰੀਏ ਸਿੱਖ ਕੌਮ ਦੀ ਤਾਂ ਸਾਡੀ ਕੌਮ ਅੱਜ ਪੂਰੀ ਦੁਨੀਆ ਦੇ ਵਿੱਚ ਵਸੀ ਹੋਈ ਹੈ। ਸੋ ਇਟਲੀ ਦੇ ਵਿੱਚ ਵੀ ਅੱਜ ਤੁਹਾਨੂੰ ਅਸੀਂ ਸਿੰਘਾਂ ਦੇ ਨਾਲ ਮਿਲਾਉਣਾ ਹੈ, ਗੱਲਬਾਤ ਕਰਨੀ ਹੈ। ਜਿੱਥੇ ਉਸ ਇਤਿਹਾਸ ਦੀ ਗੱਲ ਹੈ ਤਾਂ ਇੱਧਰ ਵੀ ਇੱਕ ਨਵਾਂ ਇਤਿਹਾਸ ਜਿਹੜਾ ਹੈਗਾ ਉਹ ਸਿਰਜ ਰਹੇ ਨੇ। ਗੱਲਬਾਤ ਕਰਦੇ ਹਾਂ ਜਥੇਦਾਰ ਬਾਬਾ ਸੁਖਵਿੰਦਰ ਸਿੰਘ ਜੀ ਦੇ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਜੀ।
ਦਇਆ ਮਾਲਕ ਦੀ, ਸਭ ਕਿਰਪਾ ਹੈ ਜੀ।
ਬਾਬਾ ਜੀ, ਇੱਕ ਗੱਲ ਦੱਸੋ ਜੀ, ਇਟਲੀ ਦੇ ਵਿੱਚ ਵੈਸੇ ਤਾਂ ਜੀ ਕਿਰਪਾਨ ਬੈਨ ਆ, ਪਰ ਫੇਰ ਵੀ ਤੁਸੀਂ ਇੱਥੇ ਸ਼ਸਤਰ ਵਿੱਦਿਆ ਜਿਹੜੀ ਹੈਗੀ ਆ ਬੱਚਿਆਂ ਨੂੰ ਦੇ ਰਹੇ ਹੋ ਜੀ।
ਜੀ।
ਜੀ, ਉਹ ਕਿਵੇਂ ਸੰਭਵ ਹੋਇਆ ਜੀ?
ਸਤਿਗੁਰਾਂ ਦੀ ਅਪਾਰ ਕਿਰਪਾ ਤੇ ਦਇਆ ਰਹਿਮਤ ਤਰਸ ਦੇ ਸਦਕਾ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਚੱਲਦਾ ਵਹੀਰ ਚੱਕਰਵਰਤੀ ਪੰਜਵਾਂ ਤਖਤ, ਜਿਨ੍ਹਾਂ ਦੇ ਜਥੇਦਾਰ ਬਾਬਾ ਜੋਗਿੰਦਰ ਸਿੰਘ ਜੀ ਰਕਬੇ ਵਾਲਿਆਂ ਤੋਂ, ਮਹਾਰਾਜ ਦੀ ਕਿਰਪਾ ਸਦਕਾ ਇਟਲੀ ਦੇ ਵਿੱਚ ਉਹਨਾਂ ਨੇ ਸਾਨੂੰ ਪੱਤਰ ਚਿੱਠੀ ਰਾਹੀਂ ਹੁਕਮ ਲਾਇਆ ਹੈ ਅਤੇ ਇਹ ਉਪਦੇਸ਼ ਕੀਤਾ ਹੈ ਵੀ ਇਟਲੀ ਦੇ ਵਿੱਚ ਪ੍ਰਚਾਰ ਪ੍ਰਸਾਰ ਕਰਨਾ ਹੈ ਤੁਸੀਂ।
ਜੀ।
ਅਤੇ ਉਹਨਾਂ ਦੇ ਹੁਕਮ ਅਨੁਸਾਰ ਇਟਲੀ ਦੇ ਵਿੱਚ ਅਸੀਂ ਪ੍ਰਚਾਰ ਪ੍ਰਸਾਰ ਸ਼ਸਤਰ ਵਿੱਦਿਆ ਦਾ ਕਰ ਰਹੇ ਹਾਂ ਅਤੇ ਪਰਮਿਸ਼ਨ ਇਟਲੀ ਦੇ ਵਿੱਚ ਸ਼ਸਤਰ ਵਿੱਦਿਆ ਸਿਖਾਉਣ ਦੀ ਇਹ ਨਹੀਂ ਹੈ, ਮਨਾਹੀ ਨਹੀਂ ਹੈਗੀ।
ਅੱਛਾ ਜੀ।
ਉਹਨਾਂ ਦੇ ਵੱਲੋਂ ਇਹ ਇੱਕ ਮਾਰਸ਼ਲ ਆਰਟਸ ਹੈ ਅਤੇ ਇਸ ਦੇ ਰਾਹੀਂ ਆਪਾਂ ਬੱਚਿਆਂ ਨੂੰ ਸ਼ਸਤਰ ਵਿੱਦਿਆ ਵੀ ਸਿਖਾ ਰਹੇ ਹਾਂ, ਨਾਲ ਦੀ ਨਾਲ ਗੁਰਮਤਿ ਵਿੱਦਿਆ ਵੀ ਸਿਖਾ ਰਹੇ ਹਾਂ।
ਅੱਛਾ ਜੀ।
ਇਹ ਇੱਕ ਵਿਦਿਆਲੇ ਦੇ ਰੂਪ ਦੇ ਵਿੱਚ ਆਪਾਂ ਭੁਝੰਗੀਆਂ ਨੂੰ ਪੱਧਰ 'ਤੇ ਲੈ ਕੇ 5 ਸਾਲ ਦੀ ਉਮਰ ਤੋਂ ਲੈ ਕੇ ਅਗਾਂਹ ਦੇ 25 ਸਾਲਾਂ ਤੱਕ ਜੋ ਵਿੱਦਿਆ ਮੁੱਢਲੀ ਹੁੰਦੀ ਹੈ, ਜੋ ਆਪਾਂ ਕਹਿੰਦੇ ਹਾਂ ਨਿਤਨੇਮ ਦੀਆਂ ਬਾਣੀਆਂ ਆਦਿ ਦਸਮ ਸਰਬਲੋਹ ਦੇ ਸੰਥਿਆ ਕਰਾਈ ਜਾਂਦੀ ਹੈ।
ਜੀ। ਅੱਛਾ ਜੀ।
ਉਪਰੰਤ ਸ਼ਸਤਰ ਵਿੱਦਿਆ ਦੇ ਨਿਪੁੰਨ ਕੀਤਾ ਜਾਂਦਾ ਹੈ ਸਾਰੇ।
ਤੇ ਇਹਨਾਂ ਦੇ ਵਿੱਚ ਜੇ ਮੈਂ ਦੇਖ ਰਿਹਾ ਜੀ ਭੁਝੰਗੀ, ਜ਼ਰੂਰ ਦਿਖਾ ਦਿਓ, ਨੇੜੇ ਕਰਕੇ ਦਿਖਾ ਦਿਓ ਥੋੜ੍ਹਾ। ਤੇ ਇਹ ਜਿਵੇਂ ਆਪਾਂ ਭੁਝੰਗੀਆਂ ਨੂੰ ਦੇਖ ਰਹੇ ਜੀ, ਬਹੁਤ ਛੋਟੀ ਉਮਰ ਦੇ ਆ ਜੀ, ਤਾਂ ਇਹ ਇੱਥੋਂ ਦੇ ਜੰਮਪਲ ਨੇ, ਇਹ ਬੱਚੇ ਕੌਣ ਨੇ ਜੀ, ਜਾਂ ਇਹ ਤੁਹਾਡੇ ਵਿੱਚੋਂ ਨੇ ਕਿਸੇ ਦੇ ਜੀ?
ਇਹ ਬੱਚੇ ਕੁਝ ਇੱਥੋਂ ਦੇ ਜੰਮਪਲ ਨੇ, ਇੱਥੋਂ ਦੇ ਜੋ ਪ੍ਰਵਾਸੀ ਨੇ, ਦੂਰੋਂ ਨੇੜਿਓਂ ਜਿਹੜੀਆਂ ਸੰਗਤਾਂ ਨੇ, ਉਹਨਾਂ ਦੇ ਸਾਰਿਆਂ ਦੇ Bhujangi ਨੇ, ਜਿਨ੍ਹਾਂ ਨੂੰ ਉਹ ਆਪਣਾ ਚਾਹਵਾਨ ਨੇ ਵੀ ਬੱਚੇ ਸਾਡੇ ਗੁਰਸਿੱਖੀ ਨਾਲ ਜੁੜਨ, ਗੁਰਮਤਿ ਨਾਲ ਜੁੜਨ ਅਤੇ ਉਸ ਦੇ ਕਾਰਨ ਉਹ ਇੱਥੇ ਸਾਡੇ ਕੋਲ ਭੇਜਦੇ ਨੇ, ਜਿਹਦੇ ਕਾਰਨ ਆਪਾਂ ਇਹਨਾਂ ਨੂੰ ਜੋ ਮੁੱਢਲੀ ਵਿੱਦਿਆ ਉਹ ਆਪਾਂ ਇਹਨਾਂ ਨੂੰ ਸਿੱਖਿਆ ਦਿੰਦੇ ਹਾਂ।
ਜੀ। ਕਿੰਨੀ ਦੇਰ ਤੋਂ ਤੁਸੀਂ ਇਹ ਜਿਹੜੀ ਅਕੈਡਮੀ ਚਲਾ ਰਹੇ ਹੋ ਜੀ?
ਇਹ 2015 ਤੋਂ ਆਰੰਭ ਕੀਤੀ ਸੀਗੀ ਅਤੇ ਤਕਰੀਬਨ 7 ਸਾਲ ਅਸੀਂ ਇਸ ਅਸਥਾਨ ਦੇ ਉੱਤੇ ਹੀ ਅਸੀਂ ਰਹੇ ਹਾਂ, ਬਾਹਰ ਕਿਤੇ ਵੀ ਪ੍ਰਚਾਰ ਨਹੀਂ ਕੀਤਾ।
ਹੂੰ। ਜੀ। ਹੂੰ।
2022 ਦੇ ਵਿੱਚ ਜਥੇਦਾਰ ਜੀ ਨੇ ਸਾਨੂੰ ਚਿੱਠੀ ਪੱਤਰ ਦਿੱਤੀ ਹੈ ਅਤੇ ਇਟਲੀ ਦੀ ਜਥੇਦਾਰੀ ਦਿੱਤੀ ਹੈ ਬੁੱਢਾ ਦਲ ਦੀ।
ਜੀ।
ਉਹ ਤੋਂ ਉਪਰੰਤ ਅਸੀਂ ਵੱਖ ਵੱਖ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਰਾਂਦ ਦੇ ਜੋੜ ਮੇਲੇ ਆਰੰਭ ਕੀਤੇ ਨੇ, ਜਿਹਦੇ ਵਿੱਚ ਹਰ ਚੱਕਰਵਰਤੀ ਰੂਪ ਦੇ ਵਿੱਚ ਵੱਖ ਵੱਖ ਗੁਰਦੁਆਰਾ ਸਾਹਿਬਾਂ ਦੇ ਵਿੱਚ ਆਪਾਂ ਪ੍ਰਚਾਰ ਪ੍ਰਸਾਰ ਕਰੀਦਾ ਏ ਅਤੇ ਕਰੀਦਾ ਏ, ਦਸਮ ਦੇ ਬਾਣੀ ਦੇ ਜਾਪ ਕਰੀਦੇ ਨੇ, ਅਕਾਲ ਉਸਤਤ ਦੇ ਜਾਪ ਕਰੀਦੇ ਨੇ, ਆਰਤੀ ਆਰਤਾ ਕਰੀਦਾ ਏ।
ਹੂੰ। ਜੀ।
ਉਪਰੰਤ ਸ਼ਸਤਰ ਵਿੱਦਿਆ ਜੋ ਨਿਹੰਗ ਸਿੰਘਾਂ ਦੀ ਮੁੱਢਲੀ ਪਰੰਪਰਾ ਏ, ਪੁਰਾਤਨ ਪਰੰਪਰਾ ਏ, ਮਰਿਆਦਾ ਏ, ਉਹ ਸਾਰੀ ਸੰਗਤ ਨੂੰ ਜਾਣੂ ਕਰਾਈਦਾ ਏ, ਜੋ ਕਿ ਅੱਜ ਦੀ ਤਰੀਕ ਦੇ ਵਿੱਚ ਇਟਲੀ ਦੇ ਵਿੱਚ ਇਹ ਪ੍ਰਚਾਰ ਹੋ ਨਹੀਂ ਰਿਹਾ ਸੀਗਾ।
ਪਰ ਇੱਕ ਗੱਲ ਦੇਖੀ ਹੈ ਜੀ ਅਸੀਂ, ਅੱਜ ਜਦੋਂ ਗੱਤਕੇ ਦੀ ਗੱਲ ਆਉਂਦੀ ਹੈ ਜੀ ਤਾਂ ਸ਼ਸਤਰ ਵਿੱਦਿਆ ਦੀ ਗੱਲ ਆਉਂਦੀ, ਉਹਦੇ ਵਿੱਚ ਇੱਕ ਚੀਜ਼ਾਂ ਨੂੰ ਮਿਕਸ ਕੀਤਾ ਜਾਂਦਾ, ਅੱਖਾਂ ਤੇ ਪੱਟੀ ਬੰਨ੍ਹ ਕੇ ਉਹ ਕੀਤਾ ਜਾਂਦਾ, ਉਹ ਸਟੰਟ ਬਹੁਤ ਸਾਰੇ ਹੋਰ ਤਰ੍ਹਾਂ ਦੇ ਵੀ ਹੋ ਗਏ ਆ ਜੀ, ਕਿ ਉਹਨੂੰ ਤੁਸੀਂ ਸ਼ਸਤਰ ਵਿੱਦਿਆ ਦਾ ਹਿੱਸਾ ਮੰਨਦੇ ਹੋ ਜੀ?
ਜੀ।
ਉਹ ਵੀ ਇਹਨਾਂ ਨੂੰ ਸਿਖਾਇਆ ਜਾਂਦਾ ਜੀ ਤੁਹਾਡੇ ਵੱਲੋਂ?
ਇਹ ਕਦੇ ਵੀ ਨਹੀਂ ਸਿਖਾਇਆ ਗਿਆ ਅਤੇ ਨਾ ਹੀ ਅਗਾਂਹ ਸਿਖਾਇਆ ਜਾਊਗਾ, ਕਿਉਂਕਿ ਇਹ ਸ਼ਸਤਰ ਵਿੱਦਿਆ ਨਹੀਂ ਹੈਗੀ, ਇਹ ਸਟੰਟਬਾਜ਼ੀ ਹੈ, ਇਹ ਬਾਜੀਗਿਰੀ ਹੈ।
ਤੇ ਜਿਹੜੇ ਸਿਖਾਉਂਦੇ ਉਹ ਅੱਛਾ ਜੀ।
ਸ਼ਸਤਰ ਵਿੱਦਿਆ ਜਿਹੜੀ ਗੁਰੂ ਸਾਹਿਬ ਨੇ ਸਾਨੂੰ ਬਖਸ਼ੀ ਹੈ, ਉਹ ਜੰਗ ਯੁੱਧਾਂ ਦੇ ਵਾਸਤੇ ਹੈ।
ਜੀ ਜੀ।
ਆਪਾਂ ਕਿਸੇ ਨੂੰ ਦਿਖਾਉਣਾ ਕੀ ਹੈ ਵੀ ਆਪਾਂ ਜੰਗ ਕਰ ਸਕਦੇ ਅੱਖਾਂ 'ਤੇ ਪੱਟੀ ਬੰਨ੍ਹ ਕੇ। ਮਹਾਰਾਜ ਦੇ ਓਟ ਆਸਰੇ ਬਾਬਾ ਦੀਪ ਸਿੰਘ ਜੀ ਨੇ ਕੋਈ ਇਹੋ ਜਿਹੀ ਸਿੱਖਿਆ ਨਹੀਂ ਲਈ ਤੀ।
ਹੂੰ ਹੂੰ ਹੂੰ।
ਸੀਸ ਤਲੀ 'ਤੇ ਰੱਖ ਕੇ ਕੋਈ ਸਿੱਖਿਆ ਨਹੀਂ ਲਈ ਜਾਂਦੀ, ਕੋਈ ਆਪਾਂ ਇਹਦਾ ਪ੍ਰਦਰਸ਼ਨ ਹੀ ਨਹੀਂ ਕਰ ਸਕਦੇ ਹੈਗੇ।
ਜੀ ਜੀ।
ਇਹ ਤਾਂ ਮਹਾਰਾਜ ਦੀ ਕਿਰਪਾ ਦੇ ਨਾਲ ਹੀ ਆਪਾਂ ਇਹ ਕਾਰਜ ਕਰ ਸਕਦੇ ਹਾਂ।
ਹੂੰ ਹੂੰ ਹੂੰ।
ਅਤੇ ਇਹ ਮਹਾਰਾਜ 'ਤੇ ਓਟ ਆਸਰਾ ਲੈ ਕੇ ਉਹਦੇ ਉੱਤੇ ਆਪਾਂ ਅਰਦਾਸ ਬੇਨਤੀ ਜੋਦਰੀ ਕਰਕੇ ਜੰਗ ਯੁੱਧ ਵਿੱਚ ਆਰੰਭ ਕਰਦੇ ਹਾਂ ਅਤੇ ਇਹ ਇਹਨਾਂ ਨੂੰ ਮੁੱਢਲੀ ਉਹ ਜਿਹੜੀ ਆਪਣੀ ਪੁਰਾਤਨ ਮਰਿਆਦਾ ਉਸ ਦੇ ਪ੍ਰਥਾ ਆਪਾਂ ਸਿੱਖਿਆ ਦਿੱਤੀ ਜਾਂਦੀ ਹੈ।
ਜੀ, ਫਿਰ ਇਹਨਾਂ ਦੀਆਂ ਕੋਈ ਫੀਸਾਂ ਰੱਖੀਆਂ ਗਈਆਂ ਜੀ ਅਲੱਗ ਤੋਂ ਜੀ?
ਨਹੀਂ ਜੀ, ਜਦੋਂ ਤੋਂ ਆਰੰਭ ਕੀਤਾ ਉਦੋਂ ਤੋਂ ਅਤੇ ਹੁਣ ਤੱਕਰ, ਅੱਜ ਤੱਕਰ ਕੋਈ ਵੀ ਫੀਸ ਨਹੀਂ ਹੈਗੀ।
ਅੱਛਾ ਜੀ। ਜੀ। ਪਰ ਅਕਸਰ ਗੱਲ ਆਉਂਦੀ ਹੈ ਜੀ ਵੀ ਜਦੋਂ ਵਿਦੇਸ਼ਾਂ ਦੇ ਵਿੱਚ ਜੀ ਸਿੱਖਾਂ ਨੇ ਕਈਆਂ ਨੇ ਗੁਰਦੁਆਰੇ ਖੋਲ੍ਹੇ ਜੀ, ਉਹਨਾਂ ਨੂੰ ਦੁਕਾਨਾਂ ਦਾ ਨਾਮ ਦਿੱਤਾ ਜਾਂਦਾ।
ਜੀ।
ਕਈ ਜੀ ਤਬਲਾ ਸਿਖਾਉਣ ਲੱਗ ਗਏ ਜੀ, ਉਹ ਆਪਣੀਆਂ ਕਮਾਈਆਂ ਉਸ ਤਰ੍ਹਾਂ ਕਰਨ ਲੱਗ ਗਏ, ਜਾਂ ਕੋਈ ਕੀਰਤਨ ਦੀ ਸਿਖਲਾਈ ਦੇਣ ਲੱਗ ਗਿਆ ਜੀ, ਕੋਈ ਗੱਤਕਾ ਸਿਖਾਉਣ ਲੱਗ ਗਿਆ ਜੀ, ਵੀ ਸਿਰਫ ਇਹ ਆਪਣੀਆਂ ਦੁਕਾਨਦਾਰੀਆਂ ਚਲਾਈਆਂ ਜਾਂਦੀਆਂ ਜੀ, ਪੈਸਾ ਇਕੱਠਾ ਕੀਤਾ ਜਾਂਦਾ।
ਜੀ। ਜੀ। ਅੱਜ ਤੱਕ ਕਦੇ ਇਹੋ ਜਿਹਾ ਕਾਰਜ ਨਹੀਂ ਕੀਤਾ ਹੈਗਾ, ਨਾ ਕਿਸੇ ਮਾਂ ਬਾਪ ਤੋਂ ਕੋਈ ਮਾਇਆ ਪੱਖੋਂ ਕੋਈ ਮੰਗ ਕੀਤੀ ਹੈ। ਜੋ ਸ਼ਰਧਾ ਭਾਵਨਾ ਦੇ ਨਾਲ ਜੇ ਕੋਈ ਮਾਂ ਬਾਪ ਕੋਈ ਮਾਈ ਭਾਈ ਆ ਕੇ ਸ਼ਰਧਾ ਦੇ ਨਾਲ ਕੋਈ ਭੇਟਾ ਦਿੰਦਾ ਹੈ, ਉਹ ਸਵੀਕਾਰ ਕਰ ਲਈਦੀ ਹੈ, ਸਿਰ ਮੱਥੇ ਕਰਕੇ ਸੇਵਾ ਦੇ ਵਿੱਚ ਲਾ ਦਈਦੀ ਹੈ। ਪਰ ਕੋਈ ਵੀ ਫੀਸ ਨਹੀਂ ਹੈਗੀ, ਦਸਵੰਧ ਦੇ ਰੂਪ ਵਿੱਚ ਇਹ ਸਾਰਾ ਕਾਰਜ ਚੱਲ ਰਿਹਾ।
ਜੀ।
2015 ਤੋਂ ਮਹਾਰਾਜ ਦੀ ਕਿਰਪਾ ਦੇ ਨਾਲ ਹੀ ਚੱਲ ਰਿਹਾ ਹੈ। ਇਹ ਕਿਸੇ ਦੇ ਆਸਰੇ ਨਹੀਂ ਚੱਲ ਰਿਹਾ ਹੈਗਾ।
ਜੀ। ਕਿ ਇਟਲੀ ਦੇ ਵਿੱਚ ਫਿਰ ਕਿਰਤ ਵੀ ਤੁਸੀਂ ਕੀ ਕਰ ਰਹੇ ਹੋ ਜੀ, ਨਾਲ ਤੁਹਾਡਾ ਕੋਈ ਹੋਰ ਵੀ ਕਾਰੋਬਾਰ?
ਮਹਾਰਾਜ ਦੀ ਕਿਰਪਾ ਦੇ ਨਾਲ ਆਪਣਾ ਕਾਰੋਬਾਰ ਹੈ ਅਤੇ ਫੈਕਟਰੀ ਹੈ ਆਪਣੀ।
ਅੱਛਾ ਜੀ। ਅੱਛਾ ਜੀ।
ਹਾਂਜੀ।
ਕਿਸ ਚੀਜ਼ ਦੀ ਹੈ ਜੀ?
ਇਹ ਅਲੂਮੀਨੀਅਮ ਦੀ ਫੈਕਟਰੀ ਹੈ, ਰਗੜਾਈ ਦੀ ਫੈਕਟਰੀ ਹੈ।
ਤੇ ਕਦੋਂ ਤੁਸੀਂ ਇਟਲੀ ਦੇ ਵਿੱਚ ਆ ਜਾਂਦੇ ਹੋ ਜੀ?
ਅਸੀਂ 2 ਸਾਲ ਦੀ ਉਮਰ ਦੇ ਵਿੱਚ ਇਟਲੀ ਵਿੱਚ ਪਹੁੰਚਦੇ ਹਾਂ।
ਅੱਛਾ ਜੀ।
ਜੀ।
ਵਾਹ ਜੀ ਵਾਹ। ਤੇ
ਅਤੇ ਉਦੋਂ ਤੋਂ ਮਹਾਰਾਜ ਦੀ ਕਿਰਪਾ ਦੇ ਨਾਲ ਸਾਡੇ ਪਹਿਲੇ ਵਿੱਦਿਆ ਦਾਤੇ ਬਾਬਾ ਗੁਰਜੀਤ ਸਿੰਘ ਜੀ ਹੋਏ ਨੇ, ਸਾਡੇ ਵੱਡੇ ਭਰਾਤਾ ਨੇ, ਜੋ ਸਾਨੂੰ ਗੁਰਸਿੱਖੀ ਦੇ ਨਾਲ ਅਤੇ ਗੁਰਬਾਣੀ ਦੇ ਨਾਲ ਜੋੜਦੇ ਨੇ।
ਜੀ ਜੀ। ਜੀ।
ਅਤੇ ਉਹਨਾਂ ਦੇ ਰਾਹੀਂ ਇੱਕੋ ਸਿੱਖਿਆ ਸਾਨੂੰ ਮੁੱਢਲੀ ਮਿਲੀ ਹੈ ਜੋ ਪਰਉਪਕਾਰ ਵਾਲੀ ਹੈ, ਜੋ ਸਾਡੇ ਹੁਣ ਤੱਕਰ ਹਿਰਦੇ ਦੇ ਵਿੱਚ ਵਸੀ ਹੋਈ ਹੈ।
ਜੀ
ਪੰਥ ਦੇ ਪਰਉਪਕਾਰ ਦੇ ਵਾਸਤੇ ਜੀਵਨ ਬਤੀਤ ਕਰਨਾ ਹੈ। ਸਾਨੂੰ ਪੰਥ ਤੋਂ ਜਾਂ ਇਤਿਹਾਸ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਆਪਣਾ ਜੀਵਨ ਆਪਾਂ ਆਪਣੇ ਵਾਸਤੇ ਨਹੀਂ ਜੀਣਾ, ਪੰਥ ਦੇ ਵਾਸਤੇ ਜੀਣਾ।
ਜੀ। ਪਰ ਇਹ ਗੱਲਾਂ ਚਲੋ ਆਉਂਦੀਆਂ ਜੀ, ਪਰ ਜਥੇਦਾਰ ਸਾਹਿਬ ਇੱਕ ਗੱਲ ਦੀ ਮੈਨੂੰ ਬੜੀ ਇੱਕ ਨਮੋਸ਼ੀ ਦੇ ਨਾਲ ਸਵਾਲ ਮੈਂ ਕਰ ਰਿਹਾ ਜੀ, ਪਰ ਜਦ ਵੀ ਅੱਜ ਕੌਮ ਨੂੰ, ਕਿਉਂਕਿ ਕੌਮ ਬਹੁਤ ਸਾਰੀਆਂ ਗੁੰਝਲਾਂ ਚੋਂ ਨਿਕਲ ਰਹੀ ਹੈ, ਜੇ ਗੱਲ ਸਾਡੇ ਪੰਥਕ ਏਕੇ ਦੀ ਆਉਂਦੀ ਹੈ ਜੀ ਤਾਂ ਕੌਮ ਏਕਾ ਨਜ਼ਰ ਨਹੀਂ ਆ ਰਿਹਾ ਜੀ।
ਇਹ ਜੀ,
ਪਰਿਵਾਰ ਵਿਛੋੜਾ ਸਭ ਤੋਂ ਬਾਅਦ ਜਦੋਂ ਸਾਡਾ ਪਰਿਵਾਰ ਵਿਛੜਿਆ, ਮੈਨੂੰ ਲੱਗਦਾ ਜੀ ਅਸੀਂ ਸੰਪਰਦਾਵਾਂ ਜਾਂ ਹੋਰ ਚੀਜ਼ਾਂ ਦੇ ਵਿੱਚ ਵਿਛੜਦੇ ਵਿਛੜਦੇ ਇੰਨਾ ਵਿਛੜ ਚੁੱਕੇ ਆ ਜੀ ਵੀ ਇਸ ਨੂੰ ਇਕੱਠਾ ਕਰਨਾ ਔਖਾ ਹੋ ਰਿਹਾ ਜੀ।
ਇਹ ਆਪਣੀਆਂ ਹੀ ਕੁਝ ਕਮਜ਼ੋਰੀਆਂ ਨੇ, ਪੰਥ ਦੇ ਵਿੱਚ ਕਮਜ਼ੋਰੀਆਂ ਨੇ। ਆਪਾਂ ਇਹੋ ਕਹਿ ਸਕਦੇ ਵੀ ਮਹਾਰਾਜ ਅੱਗੇ ਅਰਦਾਸ ਜੋਦਰੀ ਬੇਨਤੀ ਕਰੀਏ ਜੋ ਪੰਥ ਦੁਬਾਰੇ ਤੋਂ ਸੁਰਜੀਵ ਹੋਵੇ, ਜੋ ਪੁਰਾਤਨ ਪੰਥ ਸੀਗਾ, ਜੋ ਨਿਮਰਤਾ ਦੇ ਵਿੱਚ ਅੱਜ ਦੇ ਯੁੱਗ ਦੇ ਵਿੱਚ ਇਹ ਦੇਖਣ 'ਚ ਆਉਂਦਾ ਵੀ ਕੋਈ ਕਿਸੇ ਤੋਂ ਕੋਈ ਸੁਣ ਕੇ ਨਹੀਂ ਰਾਜੀ ਹੈਗਾ, ਕਿਸੇ ਦੇ ਅਧੀਨ ਰਹਿ ਕੇ ਨਹੀਂ ਰਾਜੀ ਹੈਗਾ।
ਹੂੰ।
ਪੰਥ ਉਦੋਂ ਇੱਕੋ ਜਥੇਦਾਰ ਦੇ ਹੁਕਮ ਦੇ ਉੱਤੇ ਸੱਤ ਵਚਨ ਕਹਿ ਕੇ ਸਵੀਕਾਰ ਕਰ ਲੈਂਦਾ ਤਾ।
ਜੀ ਜੀ।
ਅੱਜ ਇਹ ਗੱਲ ਦੇਖਣ 'ਚ ਨਹੀਂ ਆਉਂਦੀ ਹੈਗੀ।
ਜੀ।
ਅਤੇ ਇਹ ਚੀਜ਼ ਨੂੰ ਉਦੋਂ ਇਹ ਅਸੀਂ ਸਮਝਦੇ ਹਾਂ ਵੀ ਉਦੋਂ ਇਹ ਦੁਬਾਰੇ ਤੋਂ ਸਰਜੀਵ ਹੋਊਗੀ ਜਦੋਂ ਆਪਾਂ ਨਾਮ ਬਾਣੀ ਸਿਮਰਨ ਦੇ ਨਾਲ ਆਪਣਾ ਹਿਰਦਾ ਇੰਨਾ ਵਿਸ਼ਾਲ ਕਰ ਲੂੰਗੇ ਕਿ ਨਿਮਰਤਾ ਸਹਿਤ ਆਪਾਂ ਦੂਜੇ ਦੀ ਗੱਲ ਮੰਨਣ ਦੇ ਯੋਗ ਹੋ ਜੂਗੇ।
ਜੀ ਜੀ।
ਜੀ।
ਅੱਜ ਪੰਥ ਦੀਆਂ ਹਸਤੀਆਂ ਜੀ ਤਖਤ ਸ੍ਰੀ ਹਜ਼ੂਰ ਸਾਹਿਬ ਤੋਂ ਪੜ੍ਹਨਾ ਜੀ।
ਜੀ।
ਹਾਂਜੀ।
ਆਪਣੇ ਕੋਲ ਪਹੁੰਚੇ ਨੇ ਬਾਬਾ ਗੁਰਪ੍ਰਤਾਪ ਸਿੰਘ ਜੀ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਹਜ਼ੂਰੀ ਰਾਗੀ ਨੇ, ਅਤੇ ਮਹਾਰਾਜ ਦੀ ਕਿਰਪਾ ਦੇ ਨਾਲ ਆਪਾਂ ਨੂੰ ਦਰਸ਼ਨ ਦੀਦਾਰ ਦੇਣਾ।
ਜੀ ਜੀ ਜੀ। ਇਹ ਕੋਈ ਖਾਸ ਸਮਾਗਮ ਦੇ ਲਈ ਆਏ ਸੀਗੇ ਜੀ ਇੱਥੇ ਜੀ?
ਨਹੀਂ ਮਹਾਰਾਜ, ਦਰਸ਼ਨ ਮੇਲੇ ਹੀ ਕਰਨ ਆਏ ਤੇ ਆਪ ਜੀ।
ਅੱਛਾ ਜੀ, ਹੋਲੇ ਮਹੱਲੇ ਸੰਦਰਭ।
ਹੋਲੇ ਮਹੱਲੇ ਤੇ ਆਏ ਸੀ, ਹਾਂਜੀ, ਇੱਥੇ ਆਏ ਸੀ ਹੋਲੇ ਮਹੱਲੇ ਤੇ, ਇੱਥੇ ਦੇ ਦਰਸ਼ਨ ਮਿਲੇ ਸੀ।
ਠੀਕ ਹੈ ਜੀ।
ਜੀ। ਅਤੇ ਹੁਣ ਇਟਲੀ ਦੇ ਫੇਰੀ 'ਤੇ ਹੋਏ ਨੇ ਅਤੇ ਹੁਣ ਕੁਝ ਸੈਮ ਬੈਲਜੀਅਮ ਜਾ ਰਹੇ ਨੇ,
ਜੀ
ਬੈਲਜੀਅਮ ਜਾਵਾਂਗੇ ਜੀ,
ਬੈਲਜੀਅਮ ਤੋਂ ਬਾਅਦ ਫਿਰ ਰੋਮ ਆਉਣਗੇ,
ਜੀ।
ਫਿਰ ਜਰਮਨੀ ਜਾਵਾਂਗੇ।
ਫਿਰ ਜਰਮਨ ਜਾਣਾ ਹੈ, ਉਪਰੰਤ ਫਿਰ ਇਟਲੀ ਆਉਣਗੇ।
ਅੱਛਾ ਜੀ।
ਜੀ।
ਤੇ ਆਮ ਤੌਰ ਤੇ ਇੱਕ ਗੱਲ ਕਹੀ ਜਾਂਦੀ ਵੀ ਨਿਹੰਗ ਸਿੰਘਾਂ ਤੋਂ ਬਚ ਕੇ ਰਹੋ ਬਾਈ, ਇਹ ਤਾਂ ਗੁੱਟ ਲਾ ਦਿੰਦੇ ਜੀ। ਇਹ ਗੱਲਾਂ ਸਾਹਮਣੇ ਆਈਆਂ ਕਿਉਂਕਿ ਇੱਕ ਦੋ ਘਟਨਾਵਾਂ ਹੋਈਆਂ, ਤਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਜੇ ਜਾਂ ਇਹਨਾਂ ਦੇ ਬਾਰੇ, ਕਿਉਂਕਿ ਇਟਲੀ ਦੇ ਵਿੱਚ ਇੱਕ ਤਾਂ ਗੈਰ ਕਾਨੂੰਨ ਦੇ ਤੌਰ ਤੇ ਇਹ ਇਟਲੀ ਵਾਲੇ ਨਹੀਂ ਮੰਨਦੇ, ਹਾਲਾਂਕਿ ਭਰੋਸਾ ਇਹ ਵੀ ਕਰਦੇ ਇਹ ਮਨਾਹੀ ਵੀ ਨਹੀਂ ਇੱਥੇ, ਮਤਲਬ ਕਿ ਕਿਸੇ ਨੂੰ ਟੋਕ ਵੀ ਨਹੀਂ ਰਹੇ ਜੀ।
ਹਾਂਜੀ, ਟੋਕ ਵੀ ਨਹੀਂ।
ਤਾਂ ਉਹਦੇ ਲਈ ਤੁਸੀਂ ਇਹਨਾਂ ਨੂੰ ਕੋਈ ਖਾਸ ਸਿੱਖਿਆ ਦਿੱਤੀ ਹੈ ਜੀ?
ਕਿਉਂਕਿ ਜੋ ਇੱਕ ਛਵੀ ਬਣਾ ਰਹੇ ਆ ਜੀ ਲੋਕ, ਜਾਂ ਉਹ ਉਹਨਾਂ ਨੂੰ ਆਪਾਂ ਵਿਰੋਧੀ ਧਿਰਾਂ ਵੀ ਕਹਿ ਸਕਦੇ ਜੀ ਵੀ ਇਹਨਾਂ ਤੇ ਬਚ ਕੇ ਰਹੋ ਭਾਈ, ਇਹ ਤਾਂ ਜੀ ਗੁੱਟ ਲਾ ਦਿੰਦੇ ਆ।
ਜੀ। ਚਲੋ ਮਹਾਰਾਜ ਦੀ ਕਿਰਪਾ ਦੇ ਨਾਲ ਜੋ ਜੇ ਨਿਹੰਗ ਸਿੰਘਾਂ ਦੀ ਆਪਾਂ ਗੱਲ ਕਰੀਏ, ਗੁੱਟੇ ਲਾ ਦਿੰਦੇ ਹਾਂ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ।
ਜੀ।
ਜਿਵੇਂ ਚਟੰਗੇ ਦਾ ਸਿਰ ਲਾ ਦਿੰਦੇ ਹਾਂ, ਉਵੇਂ ਗੁੱਟ ਵੀ ਇਹ ਲਾ ਦਿੰਦੇ ਹਾਂ। ਇਹਦੇ ਵਿੱਚ ਕੋਈ ਦੋ ਦੁਆਇਤ ਨਹੀਂ, ਜਿੰਨੇ ਵੀ ਸ਼ਾਸਤਰ ਨਿਹੰਗ ਸਿੰਘਾਂ ਦੇ ਕੋਲ ਸਾਰੇ ਤੇਜ਼ ਤਰਾਰ ਨੇ। ਪਰ ਇੱਕ ਗੱਲ ਜ਼ਿਕਰਯੋਗ ਹੈ ਵੀ ਚੁਕਾਰਾ ਅੱਜ ਮਹਾਹੀਲ ਤੇ ਦਰਗੁਜਾਸਤ ਹਲਾਲ ਹਸਤ ਬਰਦੰਗ ਵੀ ਸ਼ਮਸ਼ੀਰ ਦਸਤ, ਇਹ ਦਸਵੇਂ ਪਾਤਸ਼ਾਹ ਕਲਗੀਧਰ ਦਰਵੇਸ਼ ਦਾ ਹੁਕਮ ਹੈ ਆਪਾਂ ਨੂੰ ਵੀ ਜਦੋਂ ਸਾਰੇ ਹੀਲੇ ਵਸੀਲੇ ਖਤਮ ਹੋ ਜਾਣ ਤੇ ਸ਼ਸਤਰਧਾਰੀ ਹੋਣਾ ਤੇ ਸ਼ਸਤਰ ਨਹੀਂ ਕੱਢਣਾ, ਇਹ ਆਪਣੀ ਗਲਤੀ ਹੈ।
ਜੀ ਜੀ।
ਜਦੋਂ ਸਾਰੇ ਹੀਲੇ ਵਸੀਲੇ ਮੁੱਕ ਜਾਣ ਤਾਂ ਉਦੋਂ ਸ਼ਸਤਰ ਕੱਢਣਾ ਇਹ ਆਪਣਾ ਫਰਜ਼ ਹੈ ਅਤੇ ਆਪਾਂ ਨੂੰ ਇਹ ਕੱਢਣਾ ਵੀ ਚਾਹੀਦਾ ਹੈ।
ਜੀ ਜੀ।
ਅਤੇ ਇਹੋ ਹੀ ਸਿੱਖਿਆ ਆਪਾਂ ਆਪਣੇ ਭੁਜੰਗੀਆਂ ਨੂੰ ਦੇਈਦੀ ਹੈ, ਸਾਰੇ ਸਾਡੇ ਭੁਜੰਗੀ ਨੇ, ਵੀ ਇਹ ਸ਼ਸਤਰ ਇਸ ਵਾਸਤੇ ਨਹੀਂ ਵਰਤਣਾ ਜਾਂ ਕਿਸੇ ਨੂੰ ਡਰਾਉਣ ਵਾਸਤੇ, ਨਾ ਅਸੀਂ ਕਿਸੇ ਨੂੰ ਭੈ ਦਿੰਦੇ ਹਾਂ ਨਾ ਭੈ ਮੰਨਦੇ ਹਾਂ।
ਹੂੰ ਹੂੰ। ਜੀ ਜੀ।
ਪਰ ਜੇ ਕੋਈ ਸਾਰਾ ਹੀਲਾ ਵਸੀਲਾ ਮੁੱਕ ਜਾਵੇ, ਸਭ ਤੋਂ ਪਹਿਲਾਂ ਅਸੀਂ ਭੁਜੰਗੀਆਂ ਨੂੰ ਸਲੋਤਰ ਦਿੰਦੇ ਹਾਂ। ਜੇ ਕਿਸੇ ਦਾ ਸੁੱਖ ਮਾਂਜਣ ਕਰਨਾ ਹੋਵੇ, ਸਲੋਤਰ ਦੇ ਨਾਲ ਕੀਤਾ ਜਾ ਸਕਦਾ ਹੈ। ਸ਼ਸਤਰ ਉਦੋਂ ਬਾਹਰ ਕੱਢਣਾ ਜਦੋਂ ਸਾਰੇ ਹੀਲੇ ਮੁੱਕ ਜਾਣ, ਅਤੇ ਉਦੋਂ ਇਹਦਾ ਕੱਢਣਾ ਜ਼ਰੂਰੀ ਹੈ।
ਜੀ ਜੀ।
ਦਸਵੇਂ ਪਾਤਸ਼ਾਹ ਦਾ ਹੁਕਮ ਹੈ ਅਤੇ ਕੱਢਣਾ ਵੀ ਚਾਹੀਦਾ ਹੈ।
ਬਹੁਤ ਧੰਨਵਾਦ ਜੀ, ਤੁਸੀਂ ਜਾਣਕਾਰੀ ਦਿੱਤੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਇਹ ਸਨ ਜਥੇਦਾਰ ਸੁਖਵਿੰਦਰ ਸਿੰਘ ਜੀ, ਜਿਹੜੇ ਇੱਥੇ ਅਕੈਡਮੀ ਚਲਾਉਂਦੇ ਨੇ। ਸੋ ਇੱਥੇ ਬੱਚਿਆਂ ਨੂੰ ਸ਼ਸਤਰ ਵਿੱਦਿਆ ਦੇ ਨਾਲ ਜੋੜਿਆ ਜਾਂਦਾ, ਉੱਥੇ ਹੀ ਗੁਰਮਤਿ ਦੀਆਂ ਕਲਾਸਾਂ ਵੀ ਲਗਾਈਆਂ ਜਾਂਦੀਆਂ।
ਸਾਧ।